He may be a veteran Congress leader, but in spite of his affiliation to the Congress, which dates back to decades and decades, he has a very, very unbiased opinion on Punjab's politics, on policy making, and on where Punjab is headed. I'm Ruchika M. Khanna, and in this episode of DecodePunjab, I'm joined by my colleague, Mister Rajmeet Singh, as we talk to Mister Rana K P. Welcome to the show, sir.
Thank you so much. ਸਾਰੇ ਵਿਊਅਰਸ ਨੂੰ ਵੀ ਪ੍ਰਣਾਮ।
Sir, Tarn Taran ਦਾ ਇਲੈਕਸ਼ਨ ਹੁਣ ਹੈਗਾ, ਕੱਲ ਇਲੈਕਸ਼ਨ ਹੈਗਾ। ਤੁਹਾਨੂੰ ਕੀ ਲੱਗਦਾ ਹੈ ਵੀ ਪੰਜਾਬ ਦੀ ਪੋਲਿਟਿਕਸ, ਜੋ ਵੀ ਜਿੱਤੇ, A ਜਿੱਤ ਸਕਦਾ ਹੈ, B ਜਿੱਤ ਸਕਦਾ ਹੈ, C ਜਿੱਤ ਸਕਦਾ ਹੈ, ਪਰ ਜੋ ਵੀ ਜਿੱਤੇ, ਤੁਹਾਨੂੰ ਕੀ ਲੱਗਦਾ ਹੈ ਪੰਜਾਬ ਦੀ ਪੋਲਿਟਿਕਸ ਤੇ ਇਸ ਇਲੈਕਸ਼ਨ ਤੇ ਰਿਜ਼ਲਟ ਦਾ ਕੀ ਅਸਰ ਹੋਏਗਾ?
ਦੇਖੋ, ਅਸੀਂ ਮਹਿਸੂਸ ਕਰਦੇ ਸੀ ਕਿ ਇਹ ਜਿਹੜਾ ਇਲੈਕਸ਼ਨ ਹੈ, ਇਹਦੇ ਨੰਬਰ ਨਾਲ ਤਾਂ ਕੋਈ ਬਹੁਤਾ ਫਰਕ ਨਹੀਂ ਪੈਣਾ, ਚਾਹੇ ਆਮ ਆਦਮੀ ਪਾਰਟੀ ਹੋਏ, ਚਾਹੇ ਅਕਾਲੀ ਦਲ ਹੋਏ ਜਾਂ ਸਾਡੀ ਪਾਰਟੀ ਕਾਂਗਰਸ ਪਾਰਟੀ ਹੋਵੇ। ਲੇਕਿਨ ਇਹਦੇ ਰਿਜ਼ਲਟ ਨਾਲ ਸਤਾਈ ਦੇ ਇਲੈਕਸ਼ਨ ਵਾਸਤੇ ਔਰ ਆਉਣ ਵਾਲੇ ਸਮੇਂ ਵਾਸਤੇ ਸਾਨੂੰ ਉਮੀਦ ਸੀ ਕਿ ਇੱਕ ਏਜੰਡਾ ਸੈੱਟ ਹੋਏਗਾ, ਲੇਕਿਨ ਅਨਫੋਰਚੂਨੇਟਲੀ ਸਿਵਾਏ ਇੱਕ ਦੂਜੇ ਤੇ ਚਿੱਕੜ ਸਿੱਟਣ ਤੋਂ, ਸਿਵਾਏ ਤੰਗ ਦਿਲੀ ਤੋਂ, ਸਿਵਾਏ ਕੁਝ ਛੋਟਾ ਮੋਟਾ ਇਲਜ਼ਾਮ ਤਰਾਸ਼ੀ ਤੋਂ, ਕੋਈ ਇਦਾਂ ਦੀ ਗੱਲ ਸਾਹਮਣੇ ਨਹੀਂ ਆਈ ਕਿ ਜਿਹੜੀ ਲੰਬੇ ਸਮੇਂ ਵਾਸਤੇ ਪੰਜਾਬ ਤੇ ਪੰਜਾਬੀਆਂ ਲਈ ਕੋਈ ਰਾਹ ਦਸੇਰਾ ਬਣ ਸਕੇ।
ਕਰਪਸ਼ਨ ਇਸ਼ੂ ਨਹੀਂ ਹੈਗਾ ਸਰ ਇਸ ਇਲੈਕਸ਼ਨ 'ਚ?
ਮੈਂ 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 ਦੱਸ ਰਿਹਾ, ਪੰਜਾਬ ਦੇ ਬਹੁਤ ਸਾਰੇ ਮਸਲੇ, ਕਰਪਸ਼ਨ ਇਸ਼ੂ ਹੈ, ਲਾਅ ਐਂਡ ਆਰਡਰ ਇਸ਼ੂ ਹੈ, ਗੈਂਗਸਟਰ ਇਸ਼ੂ ਹੈ, ਪੰਜਾਬ ਦੀ ਜਵਾਨੀ ਇਸ਼ੂ ਹੈ, ਔਰ ਪਿਛਲੇ ਦਹਾਕਿਆਂ ਦੇ ਵਿੱਚ ਸਭ ਤੋਂ ਵੱਡੀ ਤਰਾਸਦੀ ਜਿਹੜੇ ਹੜ੍ਹ ਆਏ ਹੈ, ਉਹ ਇੱਕ ਵੱਡਾ ਇਸ਼ੂ ਹੈ ਪੰਜਾਬੀਆਂ ਵਾਸਤੇ ਕਿ ਹੜ੍ਹ ਆਏ, ਕਿਉਂ ਆਏ? ਕੋਈ ਕਿਸੇ ਦੀ ਗਲਤੀ ਕੱਢਦਾ, ਕੋਈ ਕਿਸੇ ਦੀ ਗਲਤੀ ਕੱਢਦਾ, ਕੋਈ ਕਿਤੇ ਕਮੀ ਦੱਸਦਾ, ਕੋਈ ਕਿਤੇ ਕਮੀ ਦੱਸਦਾ। ਇੱਕ ਤਾਂ ਇਹ ਪਾਰਟ ਹੋ ਗਿਆ। ਦੂਜਾ ਇਹ ਵੀ ਪਾਰਟ ਹੈ ਕਿ ਜੇ ਹੜ੍ਹ ਆਏ, ਕਿਆ ਅਸੀਂ ਤਿਆਰ ਥੇ ਉਹਦਾ ਮੁਕਾਬਲਾ ਕਰਨ ਵਾਸਤੇ? ਜੇ ਨਹੀਂ ਥੇ ਤਾਂ ਕਿਆ ਬਾਅਦ ਵਿੱਚ ਅਸੀਂ ਕੁਝ ਕਰ ਸਕੇ? ਕਿਆ ਇੱਕ ਲੋਕਾਂ ਦੀ ਚੁਣੀ ਹੋਈ ਸਰਕਾਰ ਤੋਂ ਜੋ ਲੋਕਾਂ ਨੂੰ ਮਦਦ ਮਿਲਣੀ ਚਾਹੀਦੀ ਹੈ, ਉਹ ਮਿਲ ਸਕੀ? ਕਿਆ ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਕਿਤੇ ਕੋਈ ਕੰਸੈਂਸਸ ਬਣਾ ਸਕੇ? ਘੱਟੋ ਘੱਟ ਕਿਤੇ ਤਾਂ ਸਹਿਮਤੀ ਚਾਹੀਦੀ ਹੈ। ਲੜਨਾ ਹੁੰਦਾ ਹੈ, ਇੱਕ ਦੂਜੇ ਦਾ ਮੁਕਾਬਲਾ ਵੀ ਕਰਨਾ ਹੁੰਦਾ ਹੈ ਪੋਲਿਟਿਕਸ ਦੇ ਵਿੱਚ, ਲੇਕਿਨ ਜਿੱਥੇ ਸੂਬੇ ਦੀ ਬਿਹਤਰੀ ਦਾ ਸਵਾਲ ਹੋਵੇ, ਸੂਬੇ ਦੀ ਲੋਕਾਂ ਦੀ ਬਿਹਤਰੀ ਦਾ ਸਵਾਲ ਹੋਵੇ, ਉੱਥੇ ਕੋਈ ਹਰਜ ਨਹੀਂ ਹੁੰਦਾ ਕਿ ਮੈਂ ਕੋਈ ਗੱਲ ਤੁਹਾਨੂੰ ਮਨਾ ਲਈ ਜਾਂ ਕੋਈ ਗੱਲ ਮੈਂ ਤੁਹਾਡੀ ਮੰਨ ਲਈ। ਉਸ ਪਾਸੇ ਨੂੰ ਇਹਨਾਂ ਇਲੈਕਸ਼ਨਸ ਦੇ ਵਿੱਚ ਏਜੰਡਾ ਨਹੀਂ ਚੱਲਿਆ, ਬਲਕਿ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਕਿ ਜਾਣ ਬੁੱਝ ਕੇ ਉਸ ਏਜੰਡੇ ਨੂੰ ਵੀ ਜੇ ਕਿਤੇ ਗੱਲ ਵੀ ਕੀਤੀ ਹੈ, ਮੈਨੂੰ ਇਹ ਸੁਣਨ ਦਾ ਮੌਕਾ ਮਿਲਿਆ, ਜਾਣਨ ਦਾ ਮੌਕਾ ਮਿਲਿਆ। ਸਾਡੀ ਲੀਡਰਸ਼ਿਪ ਨੇ ਜਿਹੜੇ ਮੁੱਦੇ ਆ ਪੰਜਾਬ ਦੇ ਭਖਦੇ, ਉਹ ਉਠਾਏ, ਲੇਕਿਨ ਉਹਨਾਂ ਮੁੱਦਿਆਂ ਦਾ ਕਿਸੇ ਨੇ ਰਿਸਪੌਂਡ ਨਹੀਂ ਕੀਤਾ, ਕਿਸੇ ਨੇ ਜਵਾਬ ਨਹੀਂ ਦਿੱਤਾ। ਜੋ ਨੈਰੇਟਿਵ ਸੈੱਟ ਹੋਣਾ ਚਾਹੀਦਾ ਸੀ, ਉਹ ਨੈਰੇਟਿਵ ਸੈੱਟ ਨਹੀਂ ਹੋਇਆ।
ਰਾਣਾ ਜੀ, ਇਹਦੇ ਵਿੱਚ ਜਿਹੜਾ ਨੈਰੇਟਿਵ ਅਸੀਂ ਤੁਸੀਂ ਇਸ਼ਾਰਾ ਪੰਥਕ ਨੈਰੇਟਿਵ ਵੱਲ ਸ਼ਾਇਦ ਕਰ ਰਹੇ ਹੋ, ਇਹ ਹੁਣ ਮੁੱਦਾ ਕਿਸ ਪਾਸੇ ਚਲਾ ਗਿਆ ਇਲੈਕਸ਼ਨ ਦਾ? ਤੁਸੀਂ ਇਹਨੂੰ ਕਿਵੇਂ ਦੇਖਦੇ ਹੋ? ਇਹ ਕੀ ਇਸ਼ੂ ਹੈ ਜਿਹੜਾ ਇਲੈਕਸ਼ਨ 'ਚ ਵਿਨਿੰਗ ਤੇ ਲੂਜ਼ਿੰਗ ਦਾ ਕੈਂਡੀਡੇਟ ਦੇ ਵਿਚਕਾਰ ਆਏਗਾ ਜਿਹੜਾ?
ਮੈਂ ਦੱਸਦਾ ਜੀ, ਉੱਥੇ ਦਾ ਇੱਕ ਮੈਂ ਉੱਥੇ ਜਾਣ ਦਾ ਮੌਕਾ ਮਿਲਿਆ, ਮੈਂ ਉੱਥੇ ਦੇਖਿਆ, ਅੱਜ ਵੀ ਉਹ ਇਲਾਕਾ ਕਾਫੀ ਪਿਛੜਿਆ ਹੋਇਆ, ਹਰ ਕਿਸਮ ਨਾਲ ਪਿਛੜਿਆ ਹੋਇਆ। ਜੋ ਦਿਹਾਤ ਦੀ ਹਾਲਤ ਹੋਣੀ ਚਾਹੀਦੀ ਹੈ ਜਾਂ ਸਾਡੇ ਇਸ ਪਾਸੇ ਦੀ ਹੈ, ਉਹ ਉਸ ਪਾਸੇ ਦੀ ਨਹੀਂ ਹੈ। ਕਾਨੂੰਨ ਵਿਵਸਥਾ ਦੀ ਬਹੁਤ ਬੜੀ ਪ੍ਰੋਬਲਮ ਹੈ, ਗੈਂਗਸਟਰ ਦੀ ਬਹੁਤ ਬੜੀ ਪ੍ਰੋਬਲਮ ਹੈ। ਉੱਥੇ ਹੋਰ ਕਈ ਕਿਸਮ ਦੇ ਲੋਕਲ ਇਸ਼ੂ ਹੈ, ਉਹ ਇਸ਼ੂ ਵੀ ਉੱਭਰ ਕੇ ਉਸ ਢੰਗ ਨਾਲ ਸਾਹਮਣੇ ਨਹੀਂ ਆਏ ਜਿੱਦਾਂ ਆਣੇ ਚਾਹੀਦੇ ਸੀ। ਹਾਲਾਂਕਿ ਅਸੀਂ ਉਠਾਏ, ਮੈਂ ਕਹਿ ਰਿਹਾ ਮੈਂ ਕਹਿ ਰਿਹਾ ਅਸੀਂ ਉਠਾਏ, ਉਹ ਤਾਂ ਅਲਟੀਮੇਟਲੀ ਰਿਜ਼ਲਟ ਤੇ ਪਤਾ ਲੱਗੇਗਾ ਨਾ।
ਰਾਣਾ ਜੀ, ਅਕਾਲੀ ਦਲ ਅਕਾਲੀ ਦਲ ਬੜਾ ਇਮਰਜ ਹੋ ਰਿਹਾ ਜੀ।
ਇਹ ਤਾਂ ਇਹ ਤਾਂ ਅਕਾਲੀ ਦਲ ਦਾ ਕਹਿਣਾ ਹੈ ਕਿ ਉਹ ਅਮਰਜ ਹੋ ਰਿਹਾ। ਇਹ ਉਹਨਾਂ ਦੀ ਮਤਲਬ ਇਹਨੂੰ ਹੁਣ ਮੈਂ ਕੀ ਕਹਾਂ, ਮੈਂ ਖੁਸ਼ਫਹਿਮੀ ਵੀ ਸ਼ਬਦ ਨਹੀਂ ਵਰਤਦਾ ਕਿ ਇਹ ਐਸਾ ਉਹਨਾਂ ਦਾ ਸੋਚਣਾ ਹੈ, ਉਹ ਇਹ ਸੋਚਦੇ ਆ। ਤੇ ultimately at the end of the day ਪਤਾ ਤਾਂ ਉਸ ਦਿਨ ਲੱਗੇਗਾ ਜਦੋਂ ਰਿਜ਼ਲਟ ਆਏਗਾ ਕਿ ਅਕਾਲੀ ਅਕਾਲੀ ਦਲ ਕਿੱਥੇ ਸਟੈਂਡ ਕਰਦਾ।
ਸੋ ਰਾਣਾ ਜੀ, ਤੁਹਾਨੂੰ ਲੱਗਦਾ ਹੈ ਜਿਹੜਾ ਇਹ ਜਿਹੜਾ ਇਲੈਕਸ਼ਨ ਹੈਗਾ, ਇਹ ਦੋ ਸਵਾਲ ਨੇ ਮੇਰੇ। ਇੱਕ ਤਾਂ ਇਹ ਤੁਹਾਨੂੰ ਲੱਗਦਾ ਵੀ ਇਹ ਇਲੈਕਸ਼ਨ ਜਿਹੜਾ ਹੈਗਾ ਇਹ ਡਿਸਾਈਡ ਕਰੇਗਾ ਕਿ ਕੌਣ ਜ਼ਿਆਦਾ ਇੰਪੋਰਟੈਂਟ ਹੈ, ਸੁਖਬੀਰ ਬਾਦਲ ਲੈਡ ਅਕਾਲੀ ਦਲ ਜਾਂ ਫਿਰ ਜਿਹੜੇ ਰੈਡੀਕਲ ਅਕਾਲੀ ਦਲ ਹੈਗਾ ਵਾਰਿਸ ਪੰਜਾਬ ਦੇ? ਤੇ ਦੂਜਾ ਇਹਦੇ ਨਾਲ ਜੁੜਦਾ ਸਵਾਲ ਹੈ, ਤੁਸੀਂ ਹੁਣੇ ਕਿਹਾ ਵੀ ਗੈਂਗਸਟਰਵਾਦ ਬੜਾ ਉੱਭਰ ਕੇ ਆ ਰਿਹਾ ਹੈ, law and order is a very major problem in Punjab, but uh, don't you think uh, both uh, Aam Aadmi Party national convener and Chief Minister Bhagwant Mann, both of them in fact addressed this issue, because ਉੱਥੇ ਇਹ ਇਸ਼ੂ ਬੜਾ ਭਖਿਆ ਹੋਇਆ ਹੈਗਾ, ਤਾਂ ਉਹਨਾਂ ਨੇ ਦੋਨਾਂ ਨੇ ਕਿਹਾ ਸੀ ਵੀ ਅਸੀਂ ਇੱਕ ਇੱਕ ਹਫਤੇ ਵਿੱਚ, ਕੋਈ ਸਟੇਟਮੈਂਟ ਇਹੋ ਜਿਹੀ ਦਿੱਤੀ ਸੀ ਵੀ ਅਸੀਂ ਇੱਕ ਹਫਤੇ ਵਿੱਚ ਗੈਂਗਸਟਰਵਾਦ ਖਤਮ ਕਰ ਦਵਾਂਗੇ, ਅਸੀਂ ਇਹ ਕਰ ਦਵਾਂਗੇ। ਤੁਹਾਨੂੰ ਲੱਗਦਾ ਵੀ ਇਸ਼ੂਜ਼ ਉੱਭਰੇ ਹੋਏ ਨੇ ਉੱਥੇ?
ਦੇਖੋ, ਮੇਰਾ ਇਹ ਕਹਿਣਾ ਹੈ, ਇਹ ਅਸੀਂ ਵੀ ਫੀਲ ਕਰਦੇ ਹਾਂ ਕਿ ਲੋਕ ਮਨਾਂ ਦੇ ਅੰਦਰ ਬੜਾ ਭਾਰਾ ਡਰ ਹੈ ਉੱਥੇ ਇਹ ਕਾਨੂੰਨ ਵਿਵਸਥਾ ਨੂੰ ਲੈ ਕੇ, ਗੈਂਗਸਟਰਵਾਦ ਨੂੰ ਲੈ ਕਰਕੇ, ਔਰ ਲੋਕ ਇਹ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੈ। ਲੋਕ ਬੇਹੱਦ ਪਰੇਸ਼ਾਨ ਹੈ। ਅਸੀਂ ਉੱਥੇ ਬੈਠੇ ਸੀ ਇੱਕ ਜਗ੍ਹਾ ਦੁਕਾਨ ਤੇ ਇੱਕ ਤੇ ਬੈਠੇ ਸੀ, ਬਲਕਿ ਇੱਕ ਸੱਜਣ ਨੇ ਇੱਥੋਂ ਤੱਕ ਕਿਹਾ, ਜ਼ਿੰਮੇਵਾਰ ਆਦਮੀ ਨੇ, ਕਿ ਅੱਤਵਾਦ ਦੇ ਦਿਨਾਂ ਨਾਲੋਂ ਵੀ ਸਾਡੇ ਵਾਸਤੇ ਦਿਨ ਮਾੜੇ ਹੈ। ਇਸ ਕਰਕੇ ਮਾੜੇ ਹੈ ਕਿ ਅੱਤਵਾਦ ਦੇ ਦਿਨਾਂ ਵਿੱਚ ਤਾਂ ਅਸੀਂ ਸ਼ਾਮ ਨੂੰ ਛੇ ਵਜੇ ਦੁਕਾਨਾਂ ਬੰਦ ਕਰਕੇ ਆਪਣੇ ਘਰ ਚਲੇ ਜਾਂਦੇ ਸੀ, ਸਾਨੂੰ ਕੋਈ ਥ੍ਰੈਟ ਨਹੀਂ ਸੀ। ਹੁਣ ਤਾਂ ਰਾਤ ਨੂੰ ਸੁੱਤਿਆਂ ਪਿਆਂ ਨੂੰ ਘਰਾਂ ਦੇ ਅੰਦਰ ਟੈਲੀਫੋਨ ਆ ਜਾਂਦਾ।
ਕਿ ਤੁਸੀਂ ਫਿਰੌਤੀ ਦਿਓ, ਨਹੀਂ ਤੇ ਤੁਹਾਡਾ ਅਸੀਂ ਇਹ ਪਰਿਵਾਰ ਨੂੰ ਖਤਮ ਕਰ ਦੇਵਾਂਗੇ। ਔਰ ਐਸੇ ਇਨਸੀਡੈਂਟ ਹੋਏ ਵੀ ਹੈ ਜਿੱਥੇ ਥ੍ਰੈਟ ਆਇਆ ਹੈ ਔਰ ਉਹ ਥ੍ਰੈਟ ਜਿਹੜਾ ਉਹਨਾਂ ਨੇ ਐਗਜ਼ੀਕਿਊਟ ਵੀ ਕੀਤਾ।
ਪਰ ਫਿਰ ਵੀ ਲੋਕੀ ਉੱਥੇ ਮਨਦੀਪ ਸਿੰਘ ਜਿਹੜੇ ਹੈਗੇ ਨੇ, ਉਹਨਾਂ ਦੇ ਬ੍ਰਦਰ ਜਿਹੜੇ ਹੈਗੇ ਨੇ, he is an accused of murder.
ਅਸੀਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹ ਜਿਹੜੀ ਥਿੰਕਿੰਗ ਹੈ ਲੋਕਾਂ ਦੇ ਵਿੱਚ, ਇਹ ਭਾਰੂ ਹੈ, ਇਹ ਕਿਸੇ ਨਾ ਕਿਸੇ ਰੂਪ ਵਿੱਚ ਦਿਖੇਗੀ, ਇਹਦੀ ਮੈਨੀਫੈਸਟੇਸ਼ਨ ਹੋਏਗੀ।
ਤੇ ਇਹਦਾ ਫਾਇਦਾ ਕਿਸ ਨੂੰ ਹੋਏਗਾ ਜੀ? ਇਹਦਾ ਫਾਇਦਾ ਕਿਸ ਨੂੰ ਹੋਏਗਾ?
ਅਸੀਂ ਤਾਂ ਮਹਿਸੂਸ ਕਰਦੇ ਕਿ ਸਾਨੂੰ ਇਹਦਾ ਫਾਇਦਾ ਹੋਏਗਾ। ਅਲਟੀਮੇਟਲੀ ਲੋਕ ਮਹਿਸੂਸ ਕਰਦੇ ਆ ਕਿ at the end of the day Congress ਇੱਕ ਪਾਰਟੀ ਹੈ ਜਿਹੜੀ ਬਿਹਤਰ ਕਾਨੂੰਨ ਵਿਵਸਥਾ ਦੇ ਸਕਦੀ ਹੈ।
ਕਾਂਗਰਸ ਨੂੰ ਕਾਂਗਰਸ ਦੇ ਸਕਦੀ ਹੈ ਤੇ ਆਮ ਆਦਮੀ ਪਾਰਟੀ ਤੁਸੀਂ ਕਹਿ ਰਹੇ ਹੋ ਫੇਲ ਹੈਗੀ ਆ, ਤੇ ਅਕਾਲੀ ਦਲ।
ਆਮ ਆਦਮੀ ਆਮ ਆਦਮੀ ਪਾਰਟੀ ਪਿਛਲੇ ਚਾਰ ਸਾਲ ਤੋਂ ਲੋਕਾਂ ਨੇ ਅਜਮਾ ਲਈ। ਇਹ ਬਿਲਕੁਲ ਠੀਕ ਹੈ ਕਿ ਇਹਨਾਂ ਨੇ ਹੁਣ ਲੋਕਾਂ ਨੂੰ ਅਸ਼ੋਰ ਕੀਤਾ ਕਿ ਅਸੀਂ ਇਹਨਾਂ ਨੂੰ ਵਿਦਨ ਵੀਕ ਜਾਂ ਜੋ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਹਨੂੰ ਖਤਮ ਕਰ ਦੇਵਾਂਗੇ। ਬਈ ਹੁਣ ਤਾਂ ਖਤਮ ਕਰ ਦੇਵਾਂਗੇ ਤਾਂ ਇਲੈਕਸ਼ਨ ਡੇਟ ਤੇ, ਆਈ ਮੀਨ ਇਲੈਕਸ਼ਨ ਸਟੇਟਮੈਂਟ ਤੁਸੀਂ ਪਹਿਲਾਂ ਕਿਉਂ ਨਹੀਂ ਕੀਤਾ?
ਰਾਣਾ ਜੀ, ਮੈਂ ਹਾਂਜੀ
ਤੁਹਾਡੇ ਕੋਲ ਚਾਰ ਸਾਲ ਸੀ। ਜੇ ਤੁਸੀਂ ਚਾਰ ਸਾਲ 'ਚ ਨਹੀਂ ਕੀਤਾ, how people are going to believe you? ਲੋਕੀ ਕਿਵੇਂ ਵਿਸ਼ਵਾਸ ਕਰਨ?
ਮੈਂ ਰਾਣਾ ਜੀ ਉਸੇ ਸਵਾਲ ਤੇ ਵਾਪਸ ਆਉਣਾ। ਇਹ ਜਿਹੜਾ ਪੰਥਕ ਏਜੰਡਾ ਲੋਕਾਂ 'ਚ ਰੈਜ਼ੋਨੇਟ ਕਰ ਰਿਹਾ ਜਾਂ ਜੋ ਅਸੀਂ ਦੇਖ ਰਹੇ ਹਾਂ, ਇਹਦੇ ਨਾਲ ਕਿਤੇ ਨਾ ਕਿਤੇ ਕੋਈ ਕਾਰਨ ਹੈ ਬਾਹਰ ਨਿਕਲ ਰਿਹਾ, ਲੋਕਾਂ ਦਾ ਕੋਈ ਅਗਰੈਸ਼ਨ ਹੈ, ਕੋਈ ਗੁੱਸਾ ਹੈ, ਇਹ ਕੋਈ ਇੱਦਾਂ ਦਾ ਇਸ਼ੂ? ਤਾਂ ਤੁਸੀਂ ਬੜੇ ਸੀਜ਼ਨਡ ਪੋਲੀਟੀਸ਼ੀਅਨ ਹੋ, ਇਹ ਲਾਰਜਰ ਇਸ਼ੂ ਲੱਗਦਾ ਤੁਹਾਨੂੰ?
ਦੇਖੋ, ਇਹ ਤਾਂ ਮੈਂ ਮੈਂ ਦੱਸਦਾ ਤੁਹਾਨੂੰ, ਅਸਲ 'ਚ ਤਾਂ ਜੇ ਗੱਲ ਥੋੜੀ ਲੰਬੀ ਹੋ ਜਾਏਗੀ, ਪੰਜਾਬ ਦੇ ਕੁਝ ਐਸੇ ਮਸਲੇ ਹੈ ਜਿਹੜੇ ਐਡਰੈਸ ਨਹੀਂ ਹੋਏ ਲੰਬੇ ਸਮੇਂ ਤੋਂ। ਮੈਂ ਉਹਨਾਂ ਚੀਜ਼ਾਂ ਦੀ ਪੁਰਾਣੀਆਂ ਦੀ ਗੱਲ ਨਹੀਂ ਕਰਦਾ, ਲੇਕਿਨ ਇੱਕ ਡੀਸੈਂਟ ਬੁਰੀਅਲ ਹੁੰਦਾ ਹੈ, ਇੱਕ ਕਲੋਜ਼ਰ ਹੁੰਦਾ ਹੈ। ਪੰਜਾਬ ਦੇ ਕੁਝ ਐਸੇ ਇਸ਼ੂਜ਼ ਹੈ ਜਿਨ੍ਹਾਂ ਦਾ ਕਲੋਜ਼ਰ ਨਹੀਂ ਹੋਇਆ। ਉਹ
But who's at fault? Is it the state government or the center?
ਨਹੀਂ, centre government, centre government, centre government.
Be it, be it, be it from, be it the Congress, be it the B J P.
ਮੈਨੂੰ ਕਹਿਣ ਚ ਮੈਨੂੰ ਕਹਿਣ ਚ ਕੋਈ ਝਿਜਕ ਨਹੀਂ, ਕਿਸੇ ਜ਼ਮਾਨੇ 'ਚ ਸਾਤੋਂ ਵੀ ਗਲਤੀਆਂ ਹੋਈਆਂ, ਸਾਤੋਂ ਵੀ ਗਲਤੀਆਂ ਹੋਈਆਂ, ਲੇਕਿਨ ਮੈਨੂੰ ਇਸ ਕਹਿਣ 'ਚ ਇਹ ਤਸੱਲੀ ਵੀ ਹੈ ਇਸ ਗੱਲ ਦੀ, ਜੇ ਸਾਡੇ ਕੋਲੋਂ ਗਲਤੀਆਂ ਹੋਈਆਂ ਰੁਚਿਕਾ ਜੀ ਤਾਂ ਅਸੀਂ ਮੰਨੀਆਂ ਵੀ ਹੈ, ਅਸੀਂ ਮੁਲਕ ਤੇ ਆਵਾਮ ਕੋਲੋਂ ਮਾਫੀ ਵੀ ਮੰਗੀ। ਲੇਕਿਨ ਅੱਜ ਜਿਨ੍ਹਾਂ ਦੇ ਕੋਲ ਹੈ ਕਮਾਂਡ, ਜਿਨ੍ਹਾਂ ਦੇ ਕੋਲ ਅੱਜ ਜਿਹੜੇ ਮੈਟਰ ਕਰਦੇ ਆ, ਜਿਹੜੇ ਰੈਲੇਵੈਂਟ ਹੈ ਲੋਕ, ਉਹਨਾਂ ਨੇ ਅਤੀਤ ਤੋਂ ਕੁਝ ਸਿੱਖਿਆ ਨਹੀਂ। ਜਿਹੜੀਆਂ ਗਲਤੀਆਂ ਪਿਛਲੇ ਸਮੇਂ 'ਚ ਹੋਈਆਂ ਹੈ, ਇਤਿਹਾਸਕ ਗਲਤੀਆਂ ਕੁਝ ਐਸੀਆਂ ਹੋਈਆਂ ਹੈ, ਉਹਨਾਂ ਤੋਂ ਇਹਨਾਂ ਨੇ ਵੀ ਕੁਝ ਨਹੀਂ ਸਿੱਖਿਆ। ਦੇਖੋ, ਅਸੀਂ ਤਾਂ ਅੱਜ ਦੀ ਤਾਰੀਖ ਵਿੱਚ ਮੈਨੂੰ ਕਹਿਣਾ ਚ ਕੋਈ ਇਹਦੇ 'ਚ ਵੀ ਕੋਈ ਝਿਜਕ ਨਹੀਂ ਕਿ ਜਿਹੜੀਆਂ ਚੀਜ਼ਾਂ ਕਿਤੇ ਸਾਡੇ ਕੋਲੋਂ ਕਿਸੇ ਟਾਈਮ ਗਲਤ ਜੇ ਕਿਤੇ ਹੋ ਗਈ, ਅਸੀਂ ਉਹਦੀ ਮਾਫੀ ਵੀ ਮੰਗੀ ਹੈ ਔਰ ਉਹ ਲੀਡਰਸ਼ਿਪ ਵੀ ਨਹੀਂ ਰਹੀ। ਅੱਜ ਕਾਂਗਰਸ ਦੀ ਇੱਕ ਨਵੀਂ ਲੀਡਰਸ਼ਿਪ ਹੈ, ਅੱਜ ਕਾਂਗਰਸ ਕੋਲ ਇੱਕ ਨਵੀਂ ਸੋਚ ਹੈ।
ਪਰ ਜਿਹੜੀ ਤੁਹਾਡੀ ਪੰਜਾਬ ਦੀ ਨਵੀਂ ਲੀਡਰਸ਼ਿਪ ਹੈ, ਉਹ ਤਾਂ ਰੋਜ਼ ਕੰਟਰੋਵਰਸੀ ਕ੍ਰੀਏਟ ਕਰ ਰਹੀ ਹੈ ਰਾਣਾ ਜੀ।
ਮੈਂ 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 ਦੱਸਦਾ ਉਹਦੇ ਵੀ, ਮੈਂ ਤੁਹਾਡੇ ਨਾਲ ਨੈਕਸਟ ਆ ਜਾਂਦੇ ਉਹਦੇ ਤੇ।
ਅੱਜ ਜਿਹੜੀ ਸੈਂਟਰਲ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਇੱਕ ਨਈ ਲੀਡਰਸ਼ਿਪ ਹੈ, ਨਈ ਸੋਚ ਹੈ। ਔਰ ਦੇਸ਼ ਜਿਹੜਾ ਹੈ ਉਹ ਹੌਲੀ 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 ਦੇਸ਼ ਦੇ ਅੰਦਰ ਧਰੁਵੀਕਰਨ ਹੋ ਰਿਹਾ। ਇੱਕ ਪਾਸੇ ਜ਼ਬਰਦਸਤ ਧਰੁਵੀਕਰਨ ਹੈ ਜਿਹੜਾ ਕਮਿਊਨਲ ਫੋਰਸਿਸ ਦਾ, ਔਰ ਉਸ ਕਮਿਊਨਲ ਫੋਰਸਿਸ ਦੇ ਟੱਕਰ ਵਾਸਤੇ ਬਹੁਤ ਵੱਡਾ ਵਰਗ ਹੈ ਦੇਸ਼ ਦੇ ਅੰਦਰ, ਲੇਕਿਨ ਉਹ ਇਕੱਠਾ ਨਹੀਂ ਸੀ ਹੋ ਰਿਹਾ, ਕੋਈ ਲੀਡ ਕਰਨ ਵਾਲਾ ਨਹੀਂ। ਅੱਜ ਰਾਹੁਲ ਗਾਂਧੀ ਮੁਲਕ ਦੀਆਂ ਉਹਨਾਂ ਤਮਾਮ ਫੋਰਸਿਸ ਦੇ ਨੈਚੁਰਲ ਲੀਡਰ ਐਮਰਜ ਹੋ ਕੇ ਸਾਹਮਣੇ ਆਏ ਕਿ ਜਿਹੜੇ ਉਹਨਾਂ ਕਮਿਊਨਲ ਫੋਰਸਿਸ ਦਾ ਮੁਕਾਬਲਾ ਕਰਨਗੇ ਔਰ ਅਲਟੀਮੇਟਲੀ ਇਥੋਂ ਦੇ ਆ ਜਿਹੜਾ ਹਿਸਟਰੀ ਹੈ ਏਸ਼ੀਆ ਦੇ ਇਸ ਖਿੱਤੇ ਦੀ, ਇੱਥੇ ਹਮੇਸ਼ਾ ਡਾਈਵਰਸਿਟੀ ਜਿਹੜੀ ਹੈ ਜਾਂ ਆਪਸੀ ਪ੍ਰੇਮ ਭਾਵ ਹੈ ਉਹ ਭਾਰੂ ਰਿਹਾ ਹੈ। ਲੋਕਾਂ ਨੇ ਵੰਡ ਪਾਊ ਚੀਜ਼ਾਂ ਨੂੰ ਆਖਰ ਦੇ ਵਿੱਚ ਨਕਾਰਿਆ ਹੈ। ਵੀ ਹੋਪ ਕਿ ਜਿਹੜੀ ਕਾਂਗਰਸ ਦੀ ਪਾਲਿਸੀ ਹੈ, ਸਾਡੇ ਕੋਲ ਜਿਹੜੀ ਸਾਡੀ ਸਭ ਤੋਂ ਬੜੀ ਤਾਕਤ ਹੈ ਉਹ ਸਾਡੀ ਵਿਚਾਰਧਾਰਾ ਹੈ। ਅਸੀਂ ਵਿਚਾਰਧਾਰਾ ਦੀ ਲੜਾਈ ਲੜਦੇ, ਉਹ ਵਿਚਾਰਧਾਰਾ ਨੂੰ ਲੈ ਕੇ ਜਿਹਨੂੰ ਰਾਹੁਲ ਜੀ ਚੱਲੇ ਹੈ, ਅਲਟੀਮੇਟਲੀ ਉਹਨੇ ਉੱਭਰ ਕੇ ਸਾਹਮਣੇ ਆਉਣਾ ਹੈ। ਥੋੜਾ ਟਾਈਮ ਤਾਂ ਲੱਗਦਾ ਹੈ, ਲੱਗ ਗਿਆ, ਕਾਫੀ ਦੇਰ ਹੋ ਗਈ ਰਾਹੁਲ ਜੀ ਨੂੰ ਲੜਦਿਆਂ ਨੂੰ, ਲੇਕਿਨ ਉਹ ਵਿਚਾਰਧਾਰਾ ਸਾਹਮਣੇ ਆਏਗੀ ਔਰ ਲੋਕੀ ਉਹਨੂੰ ਮੰਨਣਗੇ, ਕਿਉਂਕਿ at the end of the day ਹਰ ਆਦਮੀ ਜਿਹੜਾ ਹੈ ਉਹ ਆਰਾਮ ਦੀ ਤੇ ਪੀਸਫੁਲ ਜ਼ਿੰਦਗੀ ਜੀਣਾ ਚਾਹੁੰਦਾ ਹੈ। ਇੱਕ ਤਾਂ ਗੱਲ ਇਹ ਆ। ਦੂਜਾ ਤੁਸੀਂ ਸਵਾਲ ਚੱਕਿਆ ਪੰਜਾਬ ਦੀ ਲੀਡਰਸ਼ਿਪ ਤੇ, ਇਹ ਠੀਕ ਹੈ, ਮੈਂ ਜਸਟੀਫਾਈ ਨਹੀਂ ਕਰਦਾ ਜਿਹੜੇ ਸ਼ਬਦ ਰਾਜਾ ਵੜਿੰਗ ਜੀ ਨੇ ਕਹੇ ਆ, ਤੁਹਾਡੀ ਮੁਰਾਦ ਉਹ ਆ, ਉਹ ਮੈਂ ਮੈਂ ਜਸਟੀਫਾਈ ਨਹੀਂ ਕਰਦਾ। ਐਸੇ ਸ਼ਬਦ ਐਡੇ ਉੱਚੇ ਸਥਾਨ ਤੇ ਬੈਠ ਕੇ ਨਹੀਂ ਕਹਿਣੇ ਚਾਹੀਦੇ। ਮੂੰਹੋਂ ਨਿਕਲ ਗਏ, ਮੂੰਹੋਂ ਨਿਕਲ ਗਏ। ਗਲਤੀ ਕਰਕੇ ਗਲਤੀ ਮੰਨ ਲੈਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਉਹਨਾਂ ਨੇ ਇਸ ਗੱਲ ਨੂੰ ਮੰਨ ਲਿਆ।
ਪਰ ਉਹ ਤਾਂ ਰੋਜ਼ ਹੀ ਨਿਤ ਨਿਤ ਨਵੀਂ ਕੰਟਰੋਵਰਸੀ ਕ੍ਰੀਏਟ ਕਰ ਰਹੇ ਨੇ।
ਮੇਰੀ ਗੱਲ ਮੈਂ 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 ਤੁਸੀਂ ਹੁਣ ਅਗਲੀ ਕੰਟਰੋਵਰਸੀ ਦੀ ਗੱਲ ਕਰਦੇ ਹੋ ਜਿਹੜੀ ਅਕਾਲੀ ਦਲ ਨੇ ਕੰਪਲੇਂਟ ਕੀਤੀ ਹੈ। ਤੁਸੀਂ ਮੈਨੂੰ ਦੱਸੋ, ਇਹ ਜਿਹੜੀ ਬਜਾਏ ਪੰਜਾਬ ਓਰੀਐਂਟਡ ਏਜੰਡਾ ਤੋਰ ਕੇ, ਬਜਾਏ ਪੰਜਾਬ ਦੀ ਬਿਹਤਰੀ ਵੱਲ ਨੂੰ ਤੋਰ ਕੇ, ਇਹ ਉੱਥੇ ਨੈਰੇਟਿਵ ਸੈੱਟ ਕਰਨਾ, ਚੀਜ਼ਾਂ ਨੂੰ ਭਟਕਾਣਾ, ਹੋਰ ਪਾਸੇ ਲੈ ਕੇ ਜਾਣਾ, ਇਹ ਤਾਂ ਮੈਂ ਸਮਝਦਾ ਵੀ ਇਹਨਾਂ ਨੇ ਆਪਣੀ ਹਾਰ ਮੰਨ ਲਈ ਕਿ ਬਜਾਏ ਡਿਵੈਲਪਮੈਂਟ ਤੇ ਲੜਨਾ, ਲਾ ਐਂਡ ਆਰਡਰ ਤੇ ਲੜਨਾ, ਗੈਂਗਸਟਰ ਤੇ ਲੜਨਾ, ਇਕਨੋਮੀ ਤੇ ਲੜਨਾ, ਪੰਜਾਬ ਤੇ ਚੜ੍ਹੇ ਕਰਜ਼ੇ ਤੇ ਲੜਨਾ, ਪੰਜਾਬ ਵਾਸਤੇ ਆਉਣ ਵਾਲੇ ਸਮੇਂ 'ਚ ਤੁਹਾਡਾ ਪਲਾਨ ਕਿਆ ਹੈ, ਤੁਹਾਡਾ ਕੀ ਤੁਹਾਡਾ ਵਿਜ਼ਨ ਹੈ ਪੰਜਾਬ ਵਾਸਤੇ, ਤੁਹਾਡਾ ਰੋਡ ਮੈਪ ਕਿਆ ਹੈ, ਤੁਸੀਂ ਉਹ ਤਾਂ ਗੱਲ ਨਹੀਂ ਕਰਦੇ। ਤੁਸੀਂ ਇੱਕ ਰਾਜੇ ਵੜਿੰਗ ਨੂੰ ਲੈ ਕੇ ਬੈਠ ਗਏ ਜਿਹਨੇ ਬਾਰ-ਬਾਰ ਜਿਹਨੇ ਮਾਫੀ ਮੰਗ ਲਈ, ਤੁਸੀਂ ਉਹ ਉਹਨੂੰ ਲੈ ਕੇ ਬੈਠ ਗਏ। ਹੁਣ ਤੁਸੀਂ ਦੂਜਾ ਬੱਚੇ ਵਾਲੀ ਗੱਲ ਤੇ ਆ ਜਾਓ ਫਿਰ ਰਾਜਾ ਵੜਿੰਗ ਨੇ ਦੋ ਬੱਚੇ ਉਹਨਾਂ ਦੇ ਸਿਰ ਤੇ ਉਹਨਾਂ ਦੇ ਕੇਸਾਂ ਨੂੰ ਹੱਥ ਲਾਇਆ। ਕੀ ਅਸੀਂ ਹੁਣ ਆਪਣੇ ਬੱਚਿਆਂ ਨੂੰ ਪਿਆਰ ਮੁਹੱਬਤ ਕਰਨ ਤੇ ਵੀ ਹਟ ਜਾਵਾਂਗੇ? ਕੀ ਅਸੀਂ ਆਪਣੇ ਬੱਚਿਆਂ ਨੂੰ ਦੁਲਾਰਨ ਤੇ ਵੀ ਹਟ ਜਾਵਾਂਗੇ?
I have highest regard for S G P C ਔਰ ਨਿੱਜੀ ਤੌਰ ਤੇ ਵੀ ਐਸਜੀਪੀਸੀ ਦੇ ਜਿਹੜੇ ਪ੍ਰਧਾਨ ਹੈ, ਮੇਰਾ ਉਹਨਾਂ ਵਾਸਤੇ ਬਹੁਤ ਵੱਡਾ ਸਤਿਕਾਰ ਹੈ, ਬਹੁਤ ਅੱਛੇ ਆ। ਲੇਕਿਨ ਮੈਂ ਕੱਲ੍ਹ ਦਾ ਹੈਰਾਨ ਹਾਂ ਇਸ ਗੱਲ ਤੇ ਵੀ ਉਹਨਾਂ ਨੂੰ ਵੀ ਕੀ ਹੋ ਗਿਆ। ਜੇ ਇਦਾਂ ਸ਼ਿਕਾਇਤਾਂ ਕਰਨ ਲੱਗਣਗੇ, ਇਹ ਤਾਂ ਪੰਜਾਬ ਦਾ ਭਾਈਚਾਰਾ ਔਖਾ ਹੋ ਜਾਊਗਾ, ਇਹ ਤਾਂ ਲੋਕਾਂ ਨੂੰ ਰਹਿਣਾ ਮੁਸ਼ਕਲ ਹੋ ਜਾਏਗਾ। ਦੋ ਬੱਚਿਆਂ ਨੂੰ ਅਸੀਂ ਦੁਲਾਰਦੇ ਐ ਰੁਚਿਕਾ ਜੀ, ਮਾਵਾਂ ਨੂੰ ਬੱਚੇ ਨਲਾਣੇ ਔਖੇ ਹੋ ਜਾਣਗੇ ਤੁਹਾਨੂੰ। ਅਸੀਂ ਤਾਂ ਦੂਜਿਆਂ ਦੇ ਬੱਚਿਆਂ ਨੂੰ ਵੀ ਮਤਲਬ ਬੁੱਕਲ ਚ ਲੈਂਦੇ ਆ, ਅਸੀਂ ਦੁਲਾਰਦੇ ਆ। ਦੇਖਿਆ ਕੀ ਜਾਂਦਾ ਹੈ? ਦੇਖੀ ਇੰਟੈਂਸ਼ਨ ਜਾਂਦੀ ਹੈ। ਕ੍ਰਿਮੀਨਲ ਲਾਅ ਦੇ ਵਿੱਚ ਉਹਨਾਂ ਨੇ ਕੰਪਲੇਂਟ ਕੀਤੀ ਹੈ। ਕ੍ਰਿਮੀਨਲ ਲਾਅ ਦੇ ਵਿੱਚ ਜਿਹੜਾ ਬੁਨਿਆਦੀ ਐਲੀਮੈਂਟ ਹੈ, ਉਹ ਇੰਟੈਂਸ਼ਨ ਹੁੰਦੀ ਹੈ। ਇੱਕ ਬੰਦੇ ਦਾ ਤੁਸੀਂ ਕਤਲ ਕਰਦੇ ਹੈ ਤਾਂ ਤੁਹਾਡੇ ਕਤਲ ਦਾ ਇਲਜ਼ਾਮ ਲੱਗਦਾ। ਇੱਕ ਤੁਸੀਂ ਕਾਰ 'ਚ ਜਾਂਦੇ ਹੈ ਤੇਜ਼ ਰਫ਼ਤਾਰ, ਬੰਦਾ ਤੁਹਾਡੇ ਥੱਲੇ ਆ ਕੇ ਮਰ ਜਾਂਦਾ ਹੈ, ਤੇ ਉੱਥੇ ਤਾਂ ਫਿਰ ਉਹ ਕਤਲ ਦਾ ਤਾਂ ਨਹੀਂ ਬਣਦਾ, ਉੱਥੇ ਉੱਥੇ ਤਾਂ ਰੈਸ਼ ਡਰਾਈਵਿੰਗ ਦਾ ਆਫੈਂਸ ਬਣਦਾ। ਇਸ ਕਰਕੇ ਬਣਦਾ, ਬੰਦਾ ਮਰਿਆ ਇੱਥੇ ਵੀ ਹੈ, ਲੇਕਿਨ ਇੱਥੇ ਕਿਉਂਕਿ ਤੁਹਾਡਾ ਇਰਾਦਾ ਨਹੀਂ ਸੀ। ਇਹ ਕੀ ਰਾਜਾ ਵੜਿੰਗ ਦਾ ਇਸ ਮਾਮਲੇ 'ਚ ਇਰਾਦਾ ਸੀ ਉਹਨਾਂ ਬੱਚਿਆਂ ਦੇ ਨੂੰ ਕਿਸੇ ਢੰਗ ਨਾਲ ਧਾਰਮਿਕ ਤੌਰ ਤੇ ਹਰਟ ਕਰਨਾ?
ਪਰ ਰਾਣਾ ਜੀ, ਇਹਦੇ ਇਹਦੇ ਵਿੱਚ ਬੇਸਿਕਲੀ ਪਾਰਟੀ ਦਾ ਤਾਂ ਬਹੁਤ ਸੈਟਬੈਕ ਲੱਗਿਆ ਜਿਹੜਾ ਪੋਲੀਟੀਕਲੀ ਬੈਕ ਟੂ ਬੈਕ।
ਤੁਸੀਂ ਤੁਸੀਂ ਸਮਝੇ ਨਹੀਂ। ਸਾਨੂੰ ਸੈਟਬੈਕ, ਸਾਨੂੰ ਪੰਜਾਬ ਦੇ ਲੋਕਾਂ ਤੇ ਪੂਰਨ ਭਰੋਸਾ ਹੈ, ਸਾਨੂੰ ਲੋਕਾਂ ਤੇ ਪੂਰਨ ਵਿਸ਼ਵਾਸ ਹੈ ਕਿ ਲੋਕੀ ਇਹਨਾਂ ਚੀਜ਼ਾਂ ਤੇ ਉੱਪਰ ਉੱਠਣਗੇ ਔਰ ਲੋਕੀ ਇਸ ਗੱਲ ਨੂੰ ਮਹਿਸੂਸ ਕਰਦੇ ਹੈ ਕਿ ਇਹ ਕਿੰਨੇ ਥੱਲੇ ਚਲੇ ਗਏ। ਘੱਟੋ ਘੱਟ ਸ਼੍ਰੋਮਣੀ ਕਮੇਟੀ ਇਕੱਲੀ ਅਕਾਲੀ ਦਲ ਦੀ ਨਹੀਂ, ਸਾਡੀ ਵੀ ਹੈ, ਅਸੀਂ ਵੀ ਉਹਨਾਂ ਦੀ ਉਨੀ ਰਿਸਪੈਕਟ ਕਰਦੇ। ਇਹ ਇੰਨਾ ਪੋਲਿਟਿਸਾਈਜ਼ ਨਹੀਂ ਕਰਨਾ ਚਾਹੀਦਾ ਕਿ ਹਰ ਚੀਜ਼ ਨੂੰ। ਹਾਂ, you want to settle score with the Congress, you want to settle scores with Raja Warring, but why you go so low?
So is there uh, is the change in leadership in Punjab Congress uh, imminent now, and will it be hastened by uh, the recent controversies that surround Raja Warring?
ਮੇਰਾ ਖਿਆਲ ਨਹੀਂ ਐਸਾ ਕੁਝ, ਐਸਾ ਕੁਝ ਨਹੀਂ।
There is going to be no change in leadership?
ਨਹੀਂ, ਇਹ ਤਾਂ ਕਾਂਗਰਸ ਤੇ ਹਮਲਾ ਹੈ। ਇਹ ਤਾਂ ਕੋਈ ਹੋਰ ਇਸ਼ੂ ਨਹੀਂ ਲੱਭਿਆ ਸਾਤੋਂ ਖਿਲਾਫ, ਆਹ ਛੋਟੇ ਛੋਟੇ ਇਸ਼ੂ ਕੱਢ ਲਏ। ਆ ਬਾਜਵਾ ਸਾਹਿਬ ਤੋਂ ਬਾਜ ਬਾਜਵਾ ਬਾਜਵਾ ਸਾਹਿਬ ਤੋਂ ਖਿਲਾਫ ਇਸ਼ੂ ਕੱਢ ਲਿਆ।
ਤੁਸੀਂ ਕਾਂਗਰਸ ਦੀ ਪਰਫਾਰਮੈਂਸ ਨੂੰ ਕਿੱਥੇ ਰੈਂਕ ਕਰਦੇ ਹੋ?
What wrong Bajwa Sahib has done? ਕੱਲੇ ਬਾਜਵਾ ਸਾਹਿਬ ਥੋੜੇ ਤੇ ਉੱਥੇ ਉੱਥੇ ਸਟੇਜ ਤੇ ਪੰਦਰਾਂ ਆਦਮੀ ਹੈ, ਪੰਦਰਾਂ ਆਦਮੀ ਉੱਥੇ ਭਾਸ਼ਣ ਕਰਕੇ ਗਏ। ਨੋਟਿਸ ਬਾਜਵਾ ਸਾਹਿਬ ਨੂੰ ਦਿੱਤਾ ਕੱਲਿਆਂ ਨੂੰ। Why he has been picked up?
ਇਹਦਾ ਮਤਲਬ ਕਿ ਤੁਸੀਂ ਇਹ ਹਿੰਟ ਕਰ ਰਹੇ ਹੋ ਜੀ ਕਿ ਤੇ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦਾ ਕਿਤੇ ਨਾ ਕਿਤੇ ਕੋਈ ਸਮਝੌਤਾ ਹੈਗਾ, ਤੁਸੀਂ ਇਹ ਹਿੰਟ ਕਰ ਰਹੇ ਹੋ?
ਮੈਂ ਇਹ ਨਹੀਂ ਕਹਿੰਦਾ ਵੀ ਇਹਨਾਂ ਦਾ ਸਮਝੌਤਾ ਹੈ ਜਾਂ ਨਹੀਂ ਹੈ, ਲੇਕਿਨ ਮੈਂ ਇਹ ਗੱਲ ਜ਼ਰੂਰ ਕਹਿਣਾ ਹੈ ਕਿ ਪੋਲਿਟਿਕਸ ਦੇ ਜਿਹੜੇ ਮਾਪਦੰਡ ਹੈ, ਉਹਨਾਂ ਦੀਆਂ ਜਿਹੜੀਆਂ ਵੈਲਿਊਜ਼ ਹੈ, ਉਹਨਾਂ ਨੂੰ ਬਹੁਤ ਥੱਲੇ ਲੈ ਗਏ। ਹੋਣਾ ਨਹੀਂ ਚਾਹੀਦਾ ਇੱਥੇ ਤੱਕ।
ਰਾਣਾ ਜੀ, ਬਟ ਇਹ ਜਿਹੜਾ ਇਲੈਕਸ਼ਨ ਹੈ ਤੁਹਾਡਾ
They have set new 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 precedents, new standards in political life, in public life,
Tarn Taran ਦਾ ਇਲੈਕਸ਼ਨ ਦਾ, ਹਾਂਜੀ,
ਜਿਹੜਾ ਕਿ ਆਉਣ ਵਾਲੇ ਲੰਬੇ ਸਮੇਂ ਵਿੱਚ ਜਿਹਦਾ ਪੰਜਾਬ ਤੇ ਦੁਸ਼ਪ੍ਰਭਾਵ ਪੈ ਸਕਦਾ।
ਰਾਣਾ ਜੀ, Tarn Taran election ਦਾ ਰੈਜ਼ੋਨੈਂਸ ਨੂੰ ਪੰਜਾਬ ਯੂਨੀਵਰਸਿਟੀ ਦੀ ਐਜੀਟੇਸ਼ਨ ਤੇ ਇਹ ਕੀ ਆਪਸ ਕਨੈਕਟ ਕੀ ਹੈਗਾ? ਇਹ ਉੱਥੇ ਜਾ ਕੇ ਸਟੂਡੈਂਟਸ ਨੇ ਜਾ ਕੇ ਤਰਨ ਤਾਰਨ ਦੀ ਪ੍ਰੋਟੈਸਟ ਕੀਤਾ ਜੀ, ਕੀ ਕੀ ਕਨੈਕਟ ਹੈ ਜੀ?
ਇਹ ਕਨੈਕਟ ਹੈ, ਇਹ ਕਨੈਕਟ ਹੈ। ਪਹਿਲਾਂ ਗੱਲ ਟੁੱਟ ਗਈ ਸੀ। ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਪੰਜਾਬੀਆਂ ਦਾ, ਇਸ ਖਿੱਤੇ ਦਾ ਕੁਝ ਐਸੇ ਮਸਲੇ ਹੈ ਜਿਹੜੇ ਲੰਮੇ ਸਮੇਂ ਤੋਂ ਲਟਕਦੇ ਆ ਰਹੇ।
ਜੀ ਜੀ
Panjab University ਨੂੰ ਤੁਸੀਂ ਆਈਸੋਲੇਸ਼ਨ 'ਚ ਨਹੀਂ ਦੇਖ ਸਕਦੇ। Panjab University ਨੂੰ ਤੁਸੀਂ ਆਈਸੋਲੇਸ਼ਨ 'ਚ ਨਹੀਂ ਦੇਖ ਸਕਦੇ। ਪੰਜਾਬ ਦੇ ਜਦ ਮਸਲੇ ਆਉਂਦੇ ਆ, ਇਹ ਜਿਹੜਾ ਯੂਨੀਵਰਸਿਟੀ ਦਾ ਮਸਲਾ ਹੈ, ਬੇਸਿਕਲੀ ਇਹ ਫੈਡਰਲਿਜ਼ਮ ਦਾ ਮਸਲਾ ਹੈ। ਇਹ ਫੈਡਰਲਿਜ਼ਮ ਨਾਲ ਜੁੜਿਆ। ਕੀ ਸੂਬੇ ਦੇ ਅਧਿਕਾਰ ਹੋਣੇ ਚਾਹੀਦੇ, ਕੀ ਸੈਂਟਰ ਦੇ ਅਧਿਕਾਰ ਹੋਣੇ ਚਾਹੀਦੇ। ਇਹ ਰੀਜਨਲਿਜ਼ਮ ਦਾ ਵੀ ਇਸ਼ੂ ਹੈ। ਇਹ ਰੀਜਨਲਿਜ਼ਮ ਦੇ ਨਾਲ ਨਾਲ ਰੀਜਨ ਦੇ ਜਿਹੜੇ ਐਸਪੀਰੇਸ਼ਨਸ ਹੈ, ਉਹਦੇ ਨਾਲ ਵੀ ਜੁੜਿਆ ਹੋਇਆ। ਔਰ ਇਹ ਖਾਸ ਇੰਪੋਰਟੈਂਟ ਹੋ ਜਾਂਦਾ ਕਿਉਂਕਿ ਇਹ ਸਰਹੱਦੀ ਸੂਬੇ ਦੇ ਮਸਲੇ ਹੈ। ਇੱਥੇ ਕੇਂਦਰ 'ਚ ਸਰਕਾਰ ਕਿਸੇ ਦੀ ਹੋਵੇ, ਕਾਂਗਰਸ ਦੀ ਹੋਵੇ, ਬੀਜੇਪੀ ਦੀ ਹੋਵੇ, it doesn't matter, ਲੇਕਿਨ they should be little careful regarding Punjab. We are sitting on international border. ਸਾਡੇ ਜਿਹੜੇ ਇਸ਼ੂਜ਼ ਨੇ, ਇਹ ਡਿਫਰੈਂਟ ਹੈ। ਔਰ ਕੋਈ ਵੀ ਇਸ਼ੂ ਹੈ ਜਿਹੜਾ, ਚਾਹੇ ਉਹ ਬੀਬੀਐਮਬੀ ਦਾ ਇਸ਼ੂ ਹੈ, ਚਾਹੇ ਉਹ ਤੁਹਾਡਾ ਇਹਦਾ ਇਸ਼ੂ ਹੈ, ਤੁਹਾਡਾ ਯੂਨੀਵਰਸਿਟੀ ਦਾ ਇਸ਼ੂ ਹੈ, ਜਾਂ ਹੋਰ ਜਿਹੜੇ ਪੰਜਾਬ ਦੇ ਇਸ਼ੂ ਹੈ, ਇਹਨਾਂ ਨੂੰ ਹੱਥ ਲਾਣ ਲੱਗਿਆਂ ਤਿੰਨ ਵਾਰ ਸੋਚਣਾ ਚਾਹੀਦਾ, ਦਿੱਲੀ 'ਚ ਕੋਈ ਬੈਠਾ ਹੋਵੇ, ਕਿ ਕਿਆ ਇਹ ਇਸ਼ੂਜ਼ ਕਿਤੇ ਫੈਡਰਲਿਜ਼ਮ ਤੇ ਚੋਟ ਤਾਂ ਨਹੀਂ। ਇਹ ਚੋਟ ਫੈਡਰਲਿਜ਼ਮ ਤੇ ਹੈ ਜਿਹੜੀ ਕਿ ਪੰਜਾਬੀਆਂ ਨੂੰ ਬਰਦਾਸ਼ਤ ਨਹੀਂ। ਦੇਖੋ, ਇੱਕ ਗੱਲ ਤਾਂ ਸਾਡੀ ਬੜੀ ਅੱਛੀ ਹੈ ਕਿ ਦੇਸ਼ ਬਹੁਤ ਬੜਾ ਹੈ, ਇਹਦੇ 'ਚ ਬਹੁਤ ਬੜੀ ਡਾਈਵਰਸਿਟੀ ਹੈ। ਉਹ ਜਿਹੜੀ ਸਾਡੀ ਦਿੱਲੀ 'ਚ ਬੈਠੀ ਹੈ ਜਿਹੜੀ ਐਲੀਟ, ਜਿਹੜੀ ਮੁਲਕ ਨੂੰ ਚਲਾਉਂਦੀ ਹੈ, ਉਹਦੇ 'ਚ ਬੰਗਾਲੀ ਵੀ ਹੈ, ਉਹਦੇ 'ਚ ਤਮਿਲ ਵੀ ਹੈ, ਉਹਦੇ 'ਚ ਮਹਾਰਾਸ਼ਟਰਨ ਵੀ ਹੈ, ਉਹਦੇ 'ਚ ਪੰਜਾਬੀ ਵੀ, ਉਹਦੇ 'ਚ ਸਾਰੇ ਬੈਠੇ। ਕਈ ਵਾਰੀ ਐਸਾ ਹੁੰਦਾ ਕਿ ਜਿਹੜੇ ਦਿੱਲੀ 'ਚ ਬੈਠੇ ਲੋਕ ਹੈ, ਉਹ ਰੀਜਨਲ ਭਾਵਨਾਵਾਂ ਨੂੰ ਸਮਝ ਨਹੀਂ ਦੇ, ਔਰ ਉਹੀ ਗਲਤੀਆਂ ਜਿਹੜੀਆਂ ਇਹ ਕਰ ਰਹੇ ਹੈ, ਜਿਹੜੀਆਂ ਅਤੀਤ 'ਚ ਵੀ ਕੁਝ ਹੋਈਆਂ, ਔਰ ਉਹਨਾਂ ਗਲਤੀਆਂ ਦਾ ਨਤੀਜਾ ਪਹਿਲਾਂ ਵੀ ਅਸੀਂ ਬਹੁਤ ਭੁਗਤਿਆ। ਜੇ ਇਹ ਹੁਣ ਸਮੇਂ ਸਿਰ ਨਾ ਸਮਝੇ, ਦੇਖੋ ਨਾ, ਇਹ ਸਪੌਂਟੇਨੀਅਸ ਨਹੀਂ ਹੈ ਕਿ ਯੂਨੀਵਰਸਿਟੀ ਦਾ ਇੱਕ ਇਸ਼ੂ ਹੈ, ਉਹਦੇ 'ਚ ਕਿਸਾਨ ਵੀ ਆ ਰਹੇ ਆ, ਉਹਦੇ 'ਚ ਜਥੇਬੰਦੀਆਂ ਬਾਕੀ ਵੀ ਆ ਰਹੀਆਂ, ਉਹਦੇ 'ਚ ਤਮਾਮ ਲੋਕ ਆ ਰਹੇ। ਕਾਰਨ ਕਾਰਨ ਇੱਕੋ ਹੀ ਹੈ ਵੀ ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਗੁੱਸਾ ਹੈ, ਕਿਤੇ ਨਾ ਕਿਤੇ ਲੋਕਾਂ ਦੇ ਅੰਦਰ ਡਿਸਸੈਟੀਸਫੈਕਸ਼ਨ ਹੈ। ਸੋ ਚਾਹੀਦਾ ਤਾਂ ਕੇਂਦਰ ਨੂੰ ਇਹ ਹੈ, ਮੈਂ ਕੇਂਦਰ ਨੂੰ ਤੁਹਾਡੇ ਰਾਹੀਂ ਰਿਕੁਐਸਟ ਕਰਦਾ ਬਈ ਤੁਸੀਂ ਇਹਦਾ ਇੱਕ ਕੰਪਰੀਹੈਂਸਿਵ ਵਿਊ ਲਓ, ਇਹ ਤਮਾਮ ਮਸਲਿਆਂ ਨੂੰ ਟੇਕ ਅਪ ਕਰੋ ਇਹਨਾਂ ਨੂੰ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪਿਛਲੇ ਸਮੇਂ 'ਚ ਨਹੀਂ ਹੋਇਆ ਜਾਂ ਉਹਨੇ ਨਹੀਂ ਕੀਤਾ, ਉਹਨੇ ਨਹੀਂ ਕੀਤਾ, you blame anybody. ਉਹ ਕਰਨ ਨਾਲ ਕੋਈ ਮਸਲਾ ਹੱਲ ਨਹੀਂ ਹੋਣਾ। ਜੇ ਸੱਚੀ ਮੁੱਚੀ ਆਪਾਂ ਦੇਸ਼ ਚਲਾਉਣਾ ਹੈ, ਤੁਸੀਂ ਦੇਸ਼ ਭਗਤ ਹੋ, ਤੁਸੀਂ ਦੇਸ਼ ਦੀ ਗੱਲ ਕਰਦੇ ਹੋ, ਤਾਂ ਜੇ ਪਿੱਛੇ ਨਹੀਂ ਹੋਇਆ ਤਾਂ ਹੀ ਤੁਸੀਂ ਆਏ।
ਜੇ ਤੁਸੀਂ ਆ ਗਏ ਤਾਂ ਤੁਸੀਂ ਇਹਨਾਂ ਨੂੰ ਐਡਰੈਸ ਕਰੋ। ਸਾਡੇ ਜਿਹੜੇ ਇਸ਼ੂਜ਼ ਨੇ, ਇਹਨਾਂ ਦਾ ਕੰਪਰੀਹੈਂਸਿਵ ਜਿਹੜਾ ਹੈਗਾ ਇੱਕ ਵਿਊ ਲੈ ਕੇ ਪੰਜਾਬ ਤੇ ਪੰਜਾਬ ਰਿਲੇਟਡ ਜਿੰਨੇ ਮਸਲੇ ਹੈ, ਇਹ ਸਾਰੇ ਟੇਕ ਅਪ ਕੀਤੇ ਜਾਣ, ਤਾਂ ਇਹ ਮਸਲੇ ਹੱਲ ਹੋਣੇ।
Sir,
hurt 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 aspirations ਹੈ ਪੰਜਾਬੀਆਂ ਦੀਆਂ, ਜਿਹੜੀ ਐਸਪੀਰੇਸ਼ਨਸ ਆ ਉਹ ਹਰਟ ਹੈ।
ਮਤਲਬ ਉਹਨਾਂ ਨੂੰ, ਤੁਹਾਡਾ ਕਹਿਣਾ ਤਾਂ ਕਿਤੇ ਮੌਕਾ ਮਿਲਣਾ ਚਾਹੀਦਾ, ਉਹ ਇਕੱਠੇ ਹੋ ਜਾਂਦੇ।
ਮੌਕਾ ਮਿਲਣਾ ਚਾਹੀਦਾ ਉਹਨਾਂ ਨੂੰ। ਮੌਕਾ ਕਦੇ ਕਦੇ ਉਹਨਾਂ ਨੂੰ ਕਿਸਾਨਾਂ ਦੇ ਮਸਲੇ ਤੇ ਮੌਕਾ ਮਿਲ ਜਾਂਦਾ, ਹੁਣ ਉਹਨਾਂ ਨੂੰ ਯੂਨੀਵਰਸਿਟੀ ਤੇ ਮਿਲ ਗਿਆ, ਕੱਲ੍ਹ ਉਹਨਾਂ ਨੂੰ ਕੋਈ ਹੋਰ ਇਸ਼ੂ ਮਿਲ ਗਿਆ, ਉੱਥੇ ਇਕੱਠੇ ਹੋ ਜਾਣਗੇ।
ਇਸ਼ੂ ਜੀ,
ਜਿਹਨੂੰ ਸਿੰਪਲ ਲੈਂਗੁਏਜ ਕਹਿੰਦੇ ਵੀ ਦੁਖੇ ਤਾਂ ਬੈਠੇ ਹੀ ਹੈ।
ਹੂੰ
so closure should be provided provided before.
Closure should be that is that is the right approach.
That is the way that is the way to move forward.
That is the way to move forward.
ਵੂੰਡਸ ਨੂੰ address.
So sir, uh, since you uh, ਤੁਸੀਂ uh, ਅਨੰਦਪੁਰ ਸਾਹਿਬ ਦੇ ਪਾਵਨ ਧਰਤੀ ਤੋਂ ਆਉਂਦੇ ਹੋ, uh, ਤੁਸੀਂ political, you are one of the big political leaders of Anandpur Sahib, so ਇਹ ਜਿਹੜਾ ਹੁਣ ਸਾਢੇ ਤਿੰਨ ਸੌ ਸਾਲਾਂ ਮਨਾਇਆ ਜਾ ਰਿਹਾ ਹੈ, ਇਸ ਤੇ ਤੁਹਾਡਾ ਕੀ ਓਪੀਨੀਅਨ ਹੈਗਾ? Is it a religious thing or would you call it a religio political event?
Religio political event.
And why would you say that, sir?
ਦੇਖੋ, ਹੁਣ ਤੱਕ ਇਹ ਆ, ਹੋਣਾ ਤਾਂ ਇਹ ਚਾਹੀਦਾ ਕਿ ਅਨੰਦਪੁਰ ਸਾਹਿਬ ਤੋਂ ਵੱਡੀ ਕੋਈ ਜਗ੍ਹਾ ਨਹੀਂ। ਗੁਰੂ ਮਹਾਰਾਜ ਦਸਮ ਪਾਤਸ਼ਾਹ ਦੀ ਕੁੱਲ ਉਮਰ ਬਿਆਲੀ ਸਾਲ ਹੋਈ ਹੈ ਤੇ ਬਿਆਲੀ ਸਾਲ ਵਿੱਚੋਂ ਅਠਾਈ ਸਾਲ ਉਹ ਅਨੰਦਪੁਰ ਸਾਹਿਬ ਰਹੇ ਹੈ। ਤੇ ਜਿਸ ਧਰਤੀ ਤੇ ਉਹਨਾਂ ਨੇ ਅਠਾਈ ਸਾਲ ਦੇ ਜੀਵਨ ਆਪਣਾ ਬਸਰ ਕੀਤਾ ਹੋਵੇ, ਜਿਸ ਧਰਤੀ ਤੋਂ ਨੌਵੇਂ ਪਾਤਸ਼ਾਹ ਰਹੇ ਹੋਣ, ਜਿਸ ਧਰਤੀ ਤੋਂ ਉੱਠ ਕੇ ਨੌਵੇਂ ਪਾਤਸ਼ਾਹ ਨੇ ਦਿੱਲੀ 'ਚ ਸ਼ਹਾਦਤ ਦਿੱਤੀ ਹੋਵੇ, ਜਿਸ ਧਰਤੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਨੌਵੇਂ ਪਾਤਸ਼ਾਹ ਨੂੰ ਪ੍ਰਾਰਥਨਾ ਕੀਤੀ ਹੋਵੇ, ਜਿਸ ਧਰਤੀ ਤੇ ਛੇਵੇਂ ਗੁਰੂ ਸਾਹਿਬਾਨ ਨੇ ਕੀਰਤਪੁਰ ਸਾਹਿਬ ਵਸਾਇਆ ਹੋਵੇ, ਜਿਸ ਧਰਤੀ ਤੇ ਸੱਤਵੇਂ ਤੇ ਅੱਠਵੇਂ ਗੁਰੂ ਦਾ ਜਨਮ ਹੋਇਆ ਹੋਵੇ, ਉਹ ਤੋਂ ਵੱਡੀ ਧਰਤੀ ਕਿਹੜੀ ਹੋ ਸਕਦੀ? ਉਸ ਧਰਤੀ ਦੀ ਆਪਣੀ ਇੰਪੋਰਟੈਂਸ, ਉਹਦੀ ਇੱਕ ਵੱਖਰੀ ਨੁਹਾਰ ਚਾਹੀਦੀ ਹੈ। ਉਹਦੇ ਤੇ ਕੰਮ ਹੋਇਆ ਨਹੀਂ। ਅਸੀਂ ਆਪਣੇ ਸਮੇਂ 'ਚ ਕੁਝ ਕੋਸ਼ਿਸ਼ ਕੀਤੀ ਹੈ, but that was small effort. ਜਿਸ ਢੰਗ ਨਾਲ ਹੋਣਾ ਚਾਹੀਦਾ। ਅਨੰਦਪੁਰ ਦਾ ਇੱਕ ਨੁਮਾਇਆ ਸਥਾਨ ਹੈ ਸਾਰੀ ਦੁਨੀਆ ਦੇ ਅੰਦਰ। ਉਹ ਜਿਹੜਾ ਸਥਾਨ ਹੈ ਬਣਾਉਣ ਵਾਸਤੇ ਉੱਥੇ ਕੋਈ ਕੰਮ ਕਰਨ ਦਾ ਅਜੇ ਤੱਕ ਕੋਈ ਆਵਾਜ਼ ਆਈ ਨਹੀਂ ਸਰਕਾਰ ਵੱਲੋਂ ਕਿ ਕੁਝ ਉਹਨਾਂ ਨੇ ਸੋਚਿਆ ਹੋਵੇ, ਉੱਥੇ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ, ਉੱਥੇ ਦੇ ਲੋਕਾਂ ਸ਼ਹਿਰ ਸੋਹਣਾ ਹੋਵੇ, ਸ਼ਹਿਰ ਦੀ ਪਲੈਨਡ ਗਰੋਥ ਹੋਵੇ, ਸ਼ਹਿਰ ਦੇ ਵਿੱਚ ਅੰਦਰੂਨੀ ਜਿਹੜੇ ਹਿੱਸੇ ਆ ਉੱਥੇ ਕੰਜੈਸ਼ਨ ਨਾ ਹੋਵੇ, ਲੋਕਾਂ ਦੀ ਆਵਾਜਾਈ ਠੀਕ ਰਹੇ, ਹਰ ਕਿਸਮ ਦੀ ਸੁੱਖ ਸੁਵਿਧਾ ਜਿਹੜੀ ਹੈ ਉੱਥੇ ਸ਼ਹਿਰ ਦੇ ਵਿੱਚ ਹੋਵੇ। ਉਹ ਚੀਜ਼ਾਂ ਨਹੀਂ ਹੋਈਆਂ ਜੋ ਇੱਕ ਹੋਲੀ ਸਿਟੀ ਵਿੱਚ ਹੋਣੀਆਂ ਚਾਹੀਦੀਆਂ।
ਸਰ ਜੀ, ਅਨੰਦਪੁਰ ਸਾਹਿਬ ਫੇਮਸ ਹੈਗਾ ਆਪਣੇ because of you know being a religious, because of being a religious place, it is also getting a lot of infamy because of uh, illegal mining.
Guru Sahibaan.
ਕਿ ਇੱਕ ਇੱਕ ਅ, ਅ, ਜਦੋਂ ਮਤਲਬ ਉੱਥੇ ਕੋਈ ਲੋਕਾਂ 'ਚ ਕੋਈ ਇਸ ਚੀਜ਼ ਨੂੰ ਲੈ ਕੇ ਕੋਈ ਅ, ਉਹ ਨਹੀਂ ਹੈਗਾ ਕਿ ਬਈ ਇਹ ਜਿਹੜੀ ਜਿਹੜੀ ਹੈਗੀ ਆ ਇਲੀਗਲ ਮਾਈਨਿੰਗ ਨੂੰ ਖਤਮ ਕਰੋ।
ਹਾਂ, ਬਿਲਕੁਲ
After all, ecology is such a preserving ecology is such an important part of Sikhism, ਤੇ ਲੋਕ ਉਹਨੂੰ ਨਹੀਂ ਅ, ਉੱਥੇ ਕੋਈ ਇਸ ਚੀਜ਼ ਨੂੰ ਲੈ ਕੇ ਨਹੀਂ ਹੈਗਾ ਜੀ, because it is it is gaining notoriety for being
ਹੈ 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 ਉਹਦਾ ਦੋ ਕਾਰਨ ਹੈ। ਇੱਕ ਤਾਂ ਇਹ ਕਾਰਨ ਹੈ ਵੀ ਉੱਥੇ ਕਿਉਂਕਿ ਰਿਵਰ ਸਤਲੁਜ ਉੱਥੋਂ ਨਿਕਲਦਾ ਹੈ, ਕੁਦਰਤੀ ਉੱਥੇ ਜਿਹੜੀ ਮਾਈਨਿੰਗ ਹੈ, ਉੱਥੇ ਇਹਨਾਂ ਨੇ ਕੁਝ ਜ਼ਮੀਨਾਂ ਆਇਡੈਂਟੀਫਾਈ ਕੀਤੀਆਂ ਸਮੇਂ-ਸਮੇਂ ਸਰਕਾਰਾਂ ਨੇ ਇਹਦੇ ਵਾਸਤੇ। ਲੇਕਿਨ ਜਿੱਥੇ ਕੋਈ ਐਕਟੀਵਿਟੀ ਹੁੰਦੀ ਆ, ਉੱਥੇ ਫਿਰ ਜਦ ਇਲੀਗਲ ਕੰਮ ਵੱਧ ਜਾਂਦਾ, ਉਹਦੇ ਨਾਲ ਲੋਕਾਂ 'ਚ ਗੁੱਸਾ, ਨਾਰਾਜ਼ਗੀ ਵੀ ਹੁੰਦੀ ਹੈ ਔਰ ਲੋਕਾਂ ਦਾ ਨੁਕਸਾਨ ਵੀ ਹੁੰਦਾ ਹੈ। ਸੋ ਉਹ ਹੋਇਆ ਪਿਛਲੇ ਸਮੇਂ 'ਚ ਔਰ ਲੋਕਾਂ 'ਚ ਇਸ ਗੱਲ ਨੂੰ ਲੈ ਕੇ ਗੁੱਸਾ, ਨਾਰਾਜ਼ਗੀ ਹੈ।
Thank you so very much, sir.
Thank you very much, thank you very much.
Thank you, viewers, for watching this episode of DecodePunjab. Do continue to read your favorite newspaper, which is The Tribune. Do continue to follow us on all our social media handles across X, on Instagram, and on Facebook. Thank you.